ਇੱਕ ਤਾਂ ਮੇਰਾ ਇਸ ਗੱਲ ਤੇ ਬਾਜਾ ਸਾਹਿਬ ਬੜਾ ਨਿੱਕਰੋ ਜਿਹਾ ਕਰੋ ਪਰ ਫਿਰ ਬੈਕਟ੍ਰੈਕ ਨਾ ਕਰਿਓ ਇੱਕ ਸਭ ਖਬੈ ਤਾਂ ਜਾਓ ਜੀ ਫਿਰ ਖੜ ਗਏ ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ ਮੈਨੂੰ ਬੋਲ ਦੇਖੋ ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੋਗ ਨਾ ਬਣਾਓ ਪਲੀਜ਼ ਐਡਰੈਸ ਦਾ ਚੇਅਰ ਜਨਾਬ 2 ਮਿੰਟ ਮੈਂ ਬੇਨਤੀ ਕਰਦਾ ਯੂਲ ਤੁਸੀਂ ਤੁਸੀਂ ਬੈਠੋ ਤੁਸੀਂ ਬੈਠੋ ਮੈ ਕਰੋ ਤੁਸੀਂ ਬੈਠੋ ਤੁਸੀਂ ਬੈਠੋ ਬਾਜਾ ਸਾਹਿਬ बाद बाद जो जवाब तो ले लो अपना अमन जी कंटिन्यू एड्रेस चेयर एंड यू कंटिन्यू प्लीज हाँ जी हाँ जी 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 दोंगे <azinglarda> दोंगे, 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 दोंगे। जी जी मिनट जी वॉट एवर ही सेड that is totally absurd sab to wadda mera objection hai ji whatever he wanted to say no issues we are edu to uh, listen and understand what he wants to say but issue is sir mera is gall de upar serious objection hai ke eh punjab di 3 crore lokan di is sab to pavitar sadan nu is stage das rahe ne stage stage artist tusi honge stage artist tusi honge speaker saab स्पीकर साहब लेट मी कंप्लीट नाउ दिस इज दिस इज रिडिकुलस क्लियर एड्रेस ਕਰੋ जी ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲੋ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਰੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਸਪੀਕਰ ਸਾਹਿਬ ਕਲੀਅਰ एड्रेस ਕਰੋ ਸਪੀਕਰ ਸਾਹਿਬ ਕਲੀਅਰ एड्रेस ਕਰੋ ਜੈਟ ਮੀ ਇਮੀਡੀਐਟਲੀ ਮੈਂ ਪ੍ਰੋਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਦਿਸ ਇਸ ਰੈਡਿਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਆ ਅਸੀਂ ਦੀ ਬਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਆਰਟਿਸਟੋ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ ਆਹ ਵੀ ਵਿਧਾਨ ਸਭਾ ਦਾ ਹਿੱਸਾ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਕਲਾਕਾਰ ਨੇ ਹੈ ਕਲੇ ਕਲਾਕਾਰ ਨੇ ਪਹਿਲਾਂ ਤੇ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਲਾਕਾਰ ਨੂੰ ਅਮਨ ਜੀ ਕਮਾਲ ਹੋਈ ਪਈ ਹੈ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਗਰਦਿਕਰ ਸਾਹਿਬ ਥਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਕੀ ਜੀ ਇਹ ਦੱਸੋ ਤੁਸੀਂ ਬੈਠੋ ਜੀ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਅਮੰਦੀ ਕੰਟੀਨਿਊ ਕਰੋ ਕੰਮ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇੱਧਰ ਨੇ ਚਾਹੇ ਇੱਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ ਦੋ-ਦੋ ਢਾਈ-ਢਾਈ ਤਿੰਨ-ਤਿੰਨ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਇਕੱਲੇ ਸਾਰੇ ਨੂੰ ਸਟੇਜ 'ਤੇ ਆ ਕੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਅਟਰੀਟ ਦੇ ਵਿੱਚ ਸੈਕਟਰੀਅਟਰੀਟ ਦੀ ਸੀਐਸਐਫ ਦੀ ਸਕਿਉਰਿਟੀ ਕਿਉਂ ਹੈ ਸਰ ਸੈਕਟਰੀਅਟਰੀਟ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੋ ਰੈਸਟ੍ਰਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਡੀ ਯੂਡੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆਹ ਮਤਾਂ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲੋ ਜਿਹੜੀ ਪਾਖੜਾ ਬੀਬੀਐਮਪੀ ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਹਿਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ ਸੀਆਈਐਸਐਫ ਆ ਕੇ ਕਬਜ਼ਾ ਕਰ ਲੈ ਵਾਟ ਸੈਂਸ ਦਾ ਉਹਦਰ ਮੇਕ ਹੈ ਉਸ ਗੱਲ ਦਾ ਕੋਈ ਲੌਜਿਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਹਾਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲਜਾ ਖਾਂਦੇ ਨੇ ਆਪਸ 'ਚ ਫੇਰ ਇੱਕ ਕਰਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਸ ਕੇਂਦਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖلاف ਕਰ ਦਿੰਦੇ ਆ ਸਾਡੇ ਤੇ ਪਰਚਾ ਕਰਦਾ 36 ਕਰੋ ਪਰਚਾ ਹੈ ਜੇ ਉਹ 36 ਕਰੋ ਪਰਚਾ ਜੇ ਕੋਈ ਪ੍ਰਵਾਹ ਨਹੀਂ ਹੈਗੀ ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਜਿਵੇਂ ਇੱਕ ਮੁਠੋ ਹੀ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ ਠੀਕ ਹੈ ਥੈਂਕ ਯੂ ਇੱਕ ਮਿੰਟ ਦੀ ਮੈਂ ਇੱਕ ਮਿੰਟ ਕੀਮਾ ਜੀ ਬੈਠੋ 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 ਤੁਸੀਂ ਬੈਠੋ ਇੱਕ ਮਿੰਟ ਇੱਕ ਮਿੰਟ ਬੈਠੋ ਮੈਂ ਬੈਠੋ ਬਾਜਵਾ ਜੀ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ ਜਿਹੜੇ ਮੁੱਦੇ ਦੀ ਡਿਸਕਸ਼ਨ ਹੈ ਆਪਾਂ ਉਸ ਮੁੱਦੇ ਤੇ ਰਹੀਏ ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤੇ ਐਂਡਲੈਸ ਹੈ ਬੜਾ ਸੰਵੇਦਨਸ਼ੀਲ ਮੁੱਦਾ ਹੈ ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਆੜਾ ਆਪਾਂ ਉਹਦੇ ਤੇ ਰਹੀਏ